ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ ਅੱਜ ਆਪਾਂ ਗੁਰਬਾਣੀ ਦੇ ਅਮ, Guru Granth Sahib ji ਦੇ ਅੰਗ ਇੱਕ ਸੌ ਤਰੇਹਠ ਤੇ ਇੱਕ ਸੌ ਚੌਂਹਠ ਅੰਗ ਤੇ ਸਵਾਇਮਾਨ ਬਾਣੀ ਤੇ ਵਿਚਾਰ ਕਰਦੇ ਹਾਂ ਜੀ। ਆਓ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਗਉੜੀ ਬੈਰਾਗਣ ਮਹੱਲਾ ਤੀਜਾ। ਸਤਿਗੁਰ ਤੇ ਗਿਆਨ ਪਾਇਆ ਹਰ ਤਤ ਵਿਚਾਰਾ। ਮਤ ਮਲੀਨ ਪ੍ਰਗਟ ਭਈ ਜਪ ਨਾਮ ਮੁਰਾਰਾ। ਸਿਵ ਸਕਤ ਮਿਟਾਈਆ ਚੂਕਾ ਅੰਧਿਆਰਾ। ਧੁਰ ਮਸਤਕ ਜਿਨ ਕੋ ਲਿਖਿਆ ਤਿਨ ਹਰ ਨਾਮ ਪਿਆਰਾ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਜੀਵ ਨੇ ਵਾਹਿਗੁਰੂ ਜੀ ਬਾਰੇ ਗਿਆਨ, ਵਾਹਿਗੁਰੂ ਜੀ ਨਾਲ ਸਾਂਝ ਸਤਿਗੁਰ ਦੇ ਰਾਹੀਂ ਹੀ ਪਾਈ ਆ। ਸਤਿਗੁਰ ਦੇ ਰਾਹੀਂ ਹੀ ਜੀਵ ਵਾਹਿਗੁਰੂ ਜੀ ਦੇ ਗੁਣਾਂ ਦੀ ਵਿਚਾਰ ਕਰਦਾ ਹੈ। ਕਹਿੰਦੇ ਜਦੋਂ ਜੀਵ ਦੀ ਜਿਹੜੀ ਮੱਤ ਹੁੰਦੀ ਆ ਉਹ ਮੈਲੀ ਹੁੰਦੀ ਆ, ਵਿਕਾਰਾਂ ਨਾਲ ਭਰੀ ਹੁੰਦੀ ਆ, ਪਰ ਉਹ ਪਰਮਾਤਮਾ ਦਾ ਨਾਮ ਜਪ ਕੇ ਸ਼ੁੱਧ ਹੋ ਜਾਂਦੀ ਆ। ਪਰਮਾਤਮਾ ਦਾ ਨਾਮ ਜਪਣ ਦੇ ਨਾਲ ਹੀ ਜੀਵ ਦੇ ਅੰਦਰੋਂ ਜਿਹੜੀ ਮਾਇਆ ਦੀ ਹਨੇਰਾ ਹੁੰਦਾ, ਅਗਿਆਨਤਾ ਹੁੰਦੀ ਆ, ਉਹ ਸਾਰੀ ਖਤਮ ਹੋ ਜਾਂਦੀ ਆ। ਫਿਰ ਕਹਿੰਦੇ ਜਿਸ ਜੀਵ ਦੇ ਮਸਤਕ ਤੇ ਲਿਖਿਆ ਹੋਇਆ ਕਿ ਵੀ ਉਦੋਂ ਪਰਮਾਤਮਾ ਦਾ ਨਾਮ ਮਿਲਣਾ ਹੈ ਇਸ ਜੀਵਨ ਦੇ ਵਿੱਚ, ਉਸ ਨੂੰ ਹੀ ਪਰਮਾਤਮਾ ਦਾ ਨਾਮ ਪਿਆਰਾ ਲੱਗਦਾ ਹੈ। ਹਰ ਕਿਤ ਵਿਦ ਪਾਈਐ ਸੰਤ ਜਨੋ, ਜਿਸ ਦੇਖ ਹਉ ਜੀਵਾਂ। ਹਰ ਬਿਨ ਚਸਾ ਨਾ ਜੀਵਤੀ, ਗੁਰ ਮੇਲਿਓ ਹਰ ਰਸ ਪੀਵਾਂ। ਰਹਾਉ। ਕਹਿੰਦੇ ਉਹ ਪਰਮਾਤਮਾ ਜਿਹਨੂੰ ਦੇਖਣ ਤੋਂ ਬਿਨਾਂ ਕਹਿੰਦੇ ਮੈਂ ਥੋੜ੍ਹੀ ਦੇਰ ਲਈ ਵੀ ਨਹੀਂ ਜੀ ਸਕਦਾ, ਮੇਰਾ ਆਤਮਿਕ ਜੀਵਨ ਖਤਮ ਹੁੰਦਾ ਹੈ। ਵਾਹਿਗੁਰੂ ਜੀ। ਕਹਿੰਦੇ ਉਸ ਪਰਮਾਤਮਾ ਨੂੰ ਮੈਂ ਕਿਵੇਂ ਪਾ ਸਕਦਾ? ਕਹਿੰਦੇ ਮੈਂ ਗੁਰੂ, ਮੈਨੂੰ ਗੁਰੂ ਨੂੰ ਮਿਲਾ ਦਿਓ। ਜਦੋਂ ਮੈਂ ਗੁਰੂ ਨੂੰ ਮਿਲਣਾ, ਗੁਰੂ ਨੇ ਹੀ ਮੈਨੂੰ ਪਰਮਾਤਮਾ ਦਾ ਨਾਮ ਦੇਣਾ, ਫਿਰ ਮੈਂ ਨਾਮ ਰਸ ਪੀ ਸਕਦਾ। ਤੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਮੈਂ ਕਹਿੰਦੇ ਥੋੜ੍ਹੀ ਦੇਰ ਲਈ, ਇੱਕ ਚਸੇ ਜਿੰਨਾ ਵਕਤ ਵੀ ਕਹਿੰਦੇ ਮੈਂ ਮੈਂ ਆਤਮਿਕ ਜੀਵਨ ਨਹੀਂ ਜੀ ਸਕਦਾ ਉਸ ਪਰਮਾਤਮਾ ਤੋਂ ਬਿਨਾਂ।
ਹਉ ਹਰ ਗੁਣ ਗਾਵਾਂ ਨਿਤ, ਹਰ ਸੁਣੀ ਹਰ ਹਰ ਗਤ ਕੀਨੀ। ਕਹਿੰਦੇ ਮੈਂ ਹਰ ਵਕਤ ਉਸ ਪਰਮਾਤਮਾ ਦੇ ਗੁਣ ਗਾਵਾਂ, ਪਰਮਾਤਮਾ ਦੀ ਸਿਫਤ ਨੂੰ ਸੁਣਾਂ, ਪਰਮਾਤਮਾ ਦੀਆਂ ਗੱਲਾਂ ਨੂੰ ਸੁਣਾਂ। ਕਹਿੰਦੇ ਫਿਰ ਪਰਮਾਤਮਾ ਨੇ ਹੀ ਮੇਰੀ ਆਤਮਿਕ ਅਵਸਥਾ ਉੱਚੀ ਕੀਤੀ ਹੈ। ਹਰ ਰਸ ਗੁਰ ਤੇ ਪਾਇਆ, ਮੇਰਾ ਮਨ ਤਨ ਲੀਨੀ। ਕਹਿੰਦੇ ਮੈਂ ਹਰੀ ਦੇ ਨਾਮ ਦਾ ਰਸ ਗੁਰੂ ਕੋਲੋਂ ਹੀ ਪਾਇਆ, ਹੁਣ ਮੇਰਾ ਕਹਿੰਦੇ ਮਨ ਵੀ ਤੇ ਤਨ ਵੀ ਹਰੀ ਦੇ ਨਾਮ ਰਸ ਵਿੱਚ ਭਿੱਜਿਆ ਰਹਿੰਦਾ। ਧੰਨ ਧੰਨ ਗੁਰ ਸਤਿਪੁਰਖ ਹੈ, ਜਿਨ ਭਗਤ ਹਰ ਦੀਨੀ। ਕਹਿੰਦੇ ਮੈਂ ਉਸ ਗੁਰੂ ਤੋਂ ਸਦਕੇ ਹਾਂ, ਸਦਕੇ ਹਾਂ ਸੱਚੇ ਪੁਰਖ ਤੋਂ, ਕਹਿੰਦੇ ਜਿਹਨੇ ਮੈਨੂੰ ਉਸ ਪਰਮਾਤਮਾ ਦੀ ਭਗਤੀ ਦੀ ਦਾਤ ਦਿੱਤੀ ਹੈ। ਜਿਸ ਗੁਰ ਤੇ ਹਰ ਪਾਇਆ, ਸੋ ਗੁਰ ਹਮ ਕੀਨੀ। ਕਹਿੰਦੇ ਜਿਸ ਗੁਰੂ ਕੋਲੋਂ ਮੈਨੂੰ ਹਰੀ ਦਾ ਪਤਾ ਲੱਗਿਆ, ਹਰੀ ਦਾ ਪ੍ਰਾਪਤੀ ਹੋਈ ਆ, ਕਹਿੰਦੇ ਉਸ ਨੂੰ ਮੈਂ ਹੁਣ ਆਪਣਾ ਗੁਰੂ ਬਣਾ ਲਿਆ। ਗੁਣ ਦਾਤਾ ਹਰ ਰਾਏ ਹੈ, ਹਮ ਅਵਗਣਿਆਰੇ। ਕਹਿੰਦੇ ਆਪਣੇ ਗੁਣਾਂ ਦਾ ਦਾਨ ਦੇਣ ਵਾਲਾ ਉਹ ਪਰਮਾਤਮਾ ਹੀ ਹੈ ਸਾਨੂੰ ਔਗਣਾਂ ਵਾਲਿਆਂ ਨੂੰ। ਪਾਪੀ ਪਾਥਰ ਡੂਬਦੇ, ਗੁਰਮਤਿ ਹਰ ਤਾਰੇ। ਕਹਿੰਦੇ ਜਿਵੇਂ ਪੱਥਰ ਪਾਣੀ ਦੇ ਵਿੱਚ ਡੁੱਬਦੇ ਨੇ, ਕਹਿੰਦੇ ਇਸ ਤਰ੍ਹਾਂ ਹੀ ਸਾਨੂੰ ਪਾਪੀਆਂ ਨੂੰ, ਔਗਣਾਂ ਵਾਲਿਆਂ ਨੂੰ ਪਰਮਾਤਮਾ ਨੇ ਗੁਰੂ ਦੀ ਮੱਤ ਦੇ ਰਾਹੀਂ ਤਾਰ ਦਿੱਤਾ। ਤੂੰ ਗੁਣ ਦਾਤਾ ਨਿਰਮਲਾ, ਹਮ ਅਵਗਣਿਆਰੇ। ਕਹਿੰਦੇ ਤੂੰ ਗੁਣਾਂ ਦਾ ਦਾਨ ਕਰਨ ਵਾਲਾ ਪਵਿੱਤਰ ਹੈ ਪਰਮਾਤਮਾ, ਅਸੀਂ ਤੇ ਔਗਣਾਂ ਦੇ ਭਰੇ ਹੋਏ ਹਾਂ। ਹਰ ਸਰਨਾਗਤ ਰਾਖ ਲੇਹੁ, ਮੂੜ ਮੁਗਧ ਨਿਸਤਾਰੇ। ਕਹਿੰਦੇ ਪਰਮਾਤਮਾ ਜੀ ਸਾਨੂੰ ਆਪ ਦੀ ਸ਼ਰਨ ਆਇਆਂ ਨੂੰ ਤਾਰ ਲਿਓ, ਅਸੀਂ ਤੇ ਕਹਿੰਦੇ ਮੂਰਖ ਹੈਗੇ ਹਾਂ, ਸਾਨੂੰ ਕਹਿੰਦੇ ਅਗਿਆਨੀਆਂ ਨੂੰ ਆਪ ਹੀ ਤਾਰ ਲਿਓ ਆਪਣੀ ਸ਼ਰਨ ਵਿੱਚ ਰੱਖ ਕੇ। ਸਹਿਜ ਆਨੰਦ ਸਦਾ ਗੁਰਮਤੀ, ਹਰ ਹਰ ਮਨ ਧਿਆਇਆ। ਜਿਸ ਜੀਵ ਨੇ ਵੀ ਕਹਿੰਦੇ ਹਰੀ ਨੂੰ ਆਪਣੇ ਮਨ ਵਿੱਚ ਧਿਆਇਆ ਹੈ ਗੁਰੂ ਦੀ ਮੱਤ ਤੇ ਚੱਲ ਕੇ, ਉਹ ਸਦਾ ਸਹਿਜ ਆਨੰਦ ਵਿੱਚ ਰਹਿੰਦੇ ਨੇ। ਸੱਜਣ ਹਰ ਪ੍ਰਭ ਪਾਇਆ, ਕਰ ਸੋਹਿਲਾ ਗਾਇਆ।
ਕਹਿੰਦੇ ਜਿਸ ਜੀਵ ਨੇ ਵੀ ਉਸ ਪਰਮਾਤਮਾ ਨੂੰ ਪ੍ਰਾਪਤੀ ਕਰ ਲਈ, ਉਹ ਫਿਰ ਉਸ ਪਰਮਾਤਮਾ ਦੀ ਕੀਰਤੀ ਦੇ ਸੋਹਲੇ ਗਾਉਂਦੇ ਨੇ। ਹਰ ਦਇਆ ਧਾਰ ਪ੍ਰਭ ਬੇਨਤੀ, ਹਰ ਹਰ ਚੇਤਾਇਆ। ਕਹਿੰਦੇ ਹੇ ਪਰਮਾਤਮਾ ਜੀ, ਮੇਰੀ ਬੇਨਤੀ ਆ ਕਿ ਮੈਨੂੰ ਤੁਹਾਡਾ ਨਾਮ ਕਦੇ ਵੀ ਨਾ ਭੁੱਲੇ, ਤੁਹਾਡਾ ਚੇਤਾ ਹਮੇਸ਼ਾ ਹੀ ਮੇਰੇ ਹਿਰਦੇ ਵਿੱਚ ਬਣਿਆ ਰਹੇ, ਮੇਰੇ ਤੇ ਇਹ ਕਿਰਪਾ ਕਰ ਦਿਓ। ਜਨ ਨਾਨਕ ਮੰਗੈ ਧੂੜ ਤਿਨ ਜਿਨ ਸਤਿਗੁਰ ਪਾਇਆ। ਨਾਨਕ ਜੀ ਕਹਿੰਦੇ ਨੇ ਜਿਸ ਜੀਵ ਨੇ ਸਤਿਗੁਰ ਨੂੰ ਪਾ ਲਿਆ, ਕਹਿੰਦੇ ਮੈਨੂੰ ਕਹਿੰਦੇ ਉਹਦੇ ਚਰਨਾਂ ਦੀ ਧੂੜ ਦੀ ਜਾਚਨਾ ਕਹਿੰਦੇ। ਵਾਹਿਗੁਰੂ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਹਾਂਜੀ ਸੰਗਤ ਜੀ, ਹੁਣ ਚੌਥੇ ਪਾਤਸ਼ਾਹ ਜੀ ਦੀ ਬਾਣੀ ਸ਼ੁਰੂ ਹੋ ਰਹੀ ਆ। ਰਾਗ ਗੌੜੀ ਗੁਆਰੇਰੀ ਵਿੱਚ ਹੀ ਆ, ਚੌਪਦਿਆਂ ਵਿੱਚ ਬਾਣੀ ਆ ਜੀ। ਗੌੜੀ ਗੁਆਰੇਰੀ ਮਹੱਲਾ ਚੌਥਾ, ਚੌਥਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਪੰਡਤ ਸਾਸਤ ਸਿਮਰਤ ਪੜਿਆ, ਜੋਗੀ ਗੋਰਖ ਗੋਰਖ ਕਰਿਆ। ਮੈਂ ਮੂਰਖ ਹਰ ਹਰ ਜਪ ਪੜਿਆ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜੇ ਪੰਡਤ ਨੇ ਉਹਨਾਂ ਨੂੰ ਮਾਣ ਆ, ਉਹ ਕਹਿੰਦੇ ਵੀ ਅਸੀਂ ਸ਼ਾਸਤਰ ਸਿਮਰਤੀਆਂ ਪੜ੍ਹਦੇ ਹਾਂ, ਉਹਨਾਂ ਦਾ ਮਾਣ ਆ ਵੀ ਸਾਨੂੰ ਇਹਨਾਂ ਬਾਰੇ ਜਾਣਕਾਰੀ ਆ। ਜਿਹੜਾ ਜੋਗੀ ਆ ਉਹ ਆਪਣੇ ਗੁਰੂ ਗੋਰਖ ਦਾ ਨਾਮ ਜਪਦਾ, ਉਹਨੂੰ ਉਹਦਾ ਆਸਰਾ। ਕਹਿੰਦੇ ਪਰ ਮੈਨੂੰ ਆਪਣੇ ਆਪ ਨੂੰ ਮਤਲਬ ਸਾਨੂੰ ਤੇ ਕਹਿਣ ਲੱਗਿਆ ਵੀ ਇਹ ਪਾਤਸ਼ਾਹ ਆਪਣੇ ਲਈ ਅੱਖਰ ਵਰਤਿਆ, ਮੈਂ ਮੂਰਖ ਹਰ ਹਰ ਜਪ ਪੜ੍ਹਿਆ। ਕਹਿੰਦੇ ਮੈਨੂੰ ਤਾਂ ਪਾਤਸ਼ਾਹ ਸਿਰਫ ਤੇਰੇ ਨਾਮ ਦਾ ਹੀ ਭਰੋਸਾ, ਕਹਿੰਦੇ ਮੈਂ ਤਾਂ ਤੇਰੇ ਨਾਮ ਦਾ ਜਾਪ ਹੀ ਕਰਦਾ। ਕਹਿੰਦੇ ਨਾ ਜਾਣਾ ਕਿਆ ਗਤ RAM ਹਮਾਰੀ। ਕਹਿੰਦੇ ਜੇ ਮੈਂ ਪਰਮਾਤਮਾ ਤੇਰਾ ਨਾਂ ਨਾ ਲਵਾਂ ਫਿਰ ਪਤਾ ਨਹੀਂ ਕਹਿੰਦੇ ਵੀ ਮੇਰੀ ਕਿਵੇਂ ਦੀ ਅਵਸਥਾ ਹੋਊਗੀ। ਹਰ ਭਜ ਮਨ ਮੇਰੇ ਤਰ ਭੌਜਲ ਤੂੰ ਤਾਰੀ ਰਹਾਉ। ਕਹਿੰਦੇ ਹੇ ਮੇਰੇ ਮਨ, ਤੂੰ ਸਦਾ ਉਸ ਪਰਮਾਤਮਾ ਦਾ ਨਾਮ ਜਪ, ਉਸ ਪਰਮਾਤਮਾ ਦੇ ਨਾਮ ਦੀ ਬੰਦਗੀ ਕਰ, ਫੇਰ ਤੂੰ ਇਸ ਸੰਸਾਰ ਸਾਗਰ ਤੋਂ ਤਰ ਜਾਏਗਾ। ਸੰਨਿਆਸੀ ਵਿਭੂਤ ਲਾਏ ਦੇਹ ਸਵਾਰੀ, ਪਰਤ੍ਰੈ ਤਿਆਗ ਕਰੀ ਬ੍ਰਹਮਚਾਰੀ। ਮੈਂ ਮੂਰਖ ਹਰ ਆਸ ਤੁਮਾਰੀ।
ਕਹਿੰਦੇ ਸੰਨਿਆਸੀ ਦੇਹ ਨੂੰ ਆਪਣੀ ਨੂੰ ਵਿਭੂਤੀ ਲਾ ਕੇ ਸਵਾਰ ਕੇ ਰੱਖਦੇ ਨੇ। ਫਿਰ ਜਿਹੜੇ ਕਹਿੰਦੇ ਬ੍ਰਹਮਚਾਰੀ ਨੇ, ਉਹ ਕਹਿੰਦੇ ਵੀ ਪਰਾਈਆਂ ਇਸਤਰੀਆਂ ਦਾ ਤਿਆਗ ਕਰਕੇ ਆਪਣਾ ਸੰਜਮ ਵਿੱਚ ਰਹਿਣਾ, ਉਹ ਇਸ ਨੂੰ ਹੀ ਸਮਝਦੇ ਨੇ ਕਿ ਵੀ ਇਹ ਸਾਡੀ ਪਰਮਾਤਮਾ ਦੀ ਪ੍ਰਾਪਤੀ ਦਾ ਰਸਤਾ ਹੈ। ਕਹਿੰਦੇ ਪਰ ਮੈਨੂੰ ਤਾਂ ਕਹਿੰਦੇ ਹੇ ਪਰਮਾਤਮਾ ਤੇਰਾ ਹੀ ਭਰੋਸਾ ਹੈ, ਤੇਰੇ ਨਾਮ ਦਾ ਹੀ ਆਸਰਾ ਹੈ ਮੈਨੂੰ, ਕਹਿੰਦੇ ਤੇਰੀ ਹੀ ਓਟ ਹੈ। ਖੱਤਰੀ ਕਰਮ ਕਰੇ ਸੂਰਤਣ ਪਾਵੈ, ਸੂਦ ਵੈਸ਼ ਪਰ ਕਿਰਤ ਕਮਾਵੈ, ਮੈਂ ਮੂਰਖ ਹਰ ਨਾਮ ਛਡਾਵੈ। ਕਹਿੰਦੇ ਜਿਹੜੇ ਖੱਤਰੀ ਹੈਗੇ ਨੇ, ਉਹਨਾਂ ਨੂੰ ਇਹ ਹੈਗਾ ਕਿ ਉਹ ਸੂਰਮਿਆਂ ਵਾਲਾ ਕੰਮ ਕਰਦੇ ਨੇ, ਵੀ ਉਹਨਾਂ ਨੂੰ ਲੱਗਦਾ ਕਿ ਇਹ ਉਹਨਾਂ ਦੇ ਜੀਵਨ ਦਾ ਮਨੋਰਥ ਹੈਗਾ। ਜਿਹੜੇ ਵੈਸ਼ ਨੇ ਕਹਿੰਦੇ ਉਹਨਾਂ ਨੂੰ ਵਣਜ ਕਰਨ ਦਾ, ਕਿਰਤ ਕਰਨ ਦਾ ਇਹ ਹੈਗਾ ਕਿ ਵੀ ਸਾਡਾ ਜੀਵਨ ਦਾ ਮਨੋਰਥ ਇਹ ਹੈਗਾ। ਜਿਹੜੇ ਸ਼ੂਦਰ ਨੇ ਉਹ ਦੂਸਰਿਆਂ ਦੀ ਸੇਵਾ ਕਰਨਾ ਉਹਨਾਂ ਦੇ ਜੀਵਨ ਦਾ ਮਨੋਰਥ ਉਹ ਸਮਝਦੇ ਨੇ। ਪਰ ਕਹਿੰਦੇ ਮੈਨੂੰ ਤਾਂ ਵਾਹਿਗੁਰੂ ਜੀ ਇੱਕ ਤੇਰੇ ਨਾਮ ਦਾ ਹੀ ਆਸਰਾ, ਤੇਰਾ ਨਾਮ ਜਪਣਾ ਹੀ ਮੇਰੇ ਜੀਵਨ ਦਾ ਮਨੋਰਥ ਆ, ਇਹਦੇ ਨਾਲ ਹੀ ਮੇਰਾ ਕਹਿੰਦੇ ਇਹ ਜੀਵਨ ਸਫਲ ਹੋਣਾ ਹੈ, ਮੇਰਾ ਕਹਿੰਦੇ ਜੀਵਨ ਇੱਥੋਂ ਸਫਲਾ ਹੋ ਕੇ ਜਾਣਾ ਹੈ, ਮੇਰੀ ਵਿਕਾਰਾਂ ਤੋਂ ਮੁਕਤੀ ਹੋਣੀ ਹੈ। ਸਭ ਤੇਰੀ ਸ੍ਰਿਸ਼ਟ ਤੂੰ ਆਪ ਰਿਹਾ ਸਮਾਈ, ਗੁਰਮੁਖ ਨਾਨਕ ਦੇ ਵਡਿਆਈ, ਮੈਂ ਅੰਧਲੇ ਹਰ ਟੇਕ ਟਿਕਾਈ। ਕਹਿੰਦੇ ਹੇ ਪਰਮਾਤਮਾ ਜੀ, ਇਹ ਤੇਰੀ ਸ੍ਰਿਸ਼ਟੀ ਬਣਾਈ ਹੋਈ ਹੈ ਤੇ ਇਹਦੇ ਵਿੱਚ ਤੂੰ ਆਪ ਹੀ ਹਰ ਜਗ੍ਹਾ ਤੇ ਵਿਆਪਕ ਹੈ ਜੀ। ਨਾਨਕ ਜੀ ਕਹਿੰਦੇ ਨੇ ਗੁਰੂ ਦੇ ਸਨਮੁਖ ਰੱਖ ਕੇ ਆਪ ਹੀ ਜੀਵ ਨੂੰ ਆਪਦੇ ਨਾਮ ਦੀ ਵਡਿਆਈ ਦਿੰਦਾ ਹੈ ਪਰਮਾਤਮਾ। ਕਹਿੰਦੇ ਹੇ ਪਰਮਾਤਮਾ, ਮੈਨੂੰ ਤਾਂ ਕਹਿੰਦੇ ਅੰਧਲੇ ਨੂੰ ਤੇਰੇ ਤੇਰੀ ਹੀ ਟੇਕ ਹੈ, ਤੇਰਾ ਹੀ ਆਸਰਾ ਹੈ, ਤੇਰੇ ਨਾਮ ਦਾ ਹੀ ਬਲ ਹੈ ਮੇਰੇ ਲਈ। ਗੌੜੀ ਗੁਆਰੇਰੀ ਮਹੱਲਾ ਚੌਥਾ। ਨਿਰਗੁਣ ਕਥਾ ਕਥਾ ਹੈ ਹਰ ਕੀ, ਭਜ ਮਿਲ ਸਾਧੂ ਸੰਗਤ ਜਨ ਕੀ। ਤਰ ਭੌਜਲ ਅਕਥ ਕਥਾ ਸੁਨ ਹਰ ਕੀ। ਕਹਿੰਦੇ ਉਸ ਪਰਮਾਤਮਾ ਦੀ ਕਹਿੰਦੇ ਸਿਫਤ ਸਲਾਹ ਜੋ ਜੀਵ ਕਹਿੰਦੇ ਤਿੰਨਾਂ ਗੁਣਾਂ ਤੋਂ ਉੱਪਰ ਹੋ ਕੇ ਕਰਦੇ ਨੇ, ਉਹ ਹੈ ਪਰਮਾਤਮਾ ਦੀ ਸਿਫਤ ਸਲਾਹ ਕਰਨੀ। ਕਹਿੰਦੇ ਸਾਧੂਆਂ ਦੀ ਸੰਗਤ ਦੇ ਵਿੱਚ ਬੈਠ ਕੇ ਪਰਮਾਤਮਾ ਦਾ ਨਾਮ ਜਪੋ। ਕਹਿੰਦੇ ਪਰਮਾਤਮਾ ਦਾ ਨਾਮ ਜਪ ਕੇ, ਪਰਮਾਤਮਾ ਦੇ ਸਿਫਤ ਸਲਾਹ ਕਰਕੇ, ਗੁਣਾਂ ਦਾ ਗਾਇਨ ਕਰਕੇ ਹੀ ਇਹ ਸੰਸਾਰ ਸਾਗਰ ਦਾ ਜਿਹੜਾ ਭੌਜਲ ਆ ਤਰਿਆ ਜਾ ਸਕਦਾ ਹੈ।
ਗੋਬਿੰਦ ਸਤ ਸੰਗਤ ਮਿਲਾਏ, ਹਰ ਰਸ ਰਸਨਾ ਰਾਮ ਗੁਣ ਗਾਏ। ਰਹਾਉ। ਕਹਿੰਦੇ ਹੇ ਗੋਬਿੰਦ ਜੀ, ਮੈਨੂੰ ਆਪਣੇ ਸਾਧੂਆਂ ਦੀ ਸੰਗਤ ਵਿੱਚ ਮਿਲਾ ਦਿਓ, ਜਿੱਥੇ ਮੇਰੀ ਇਹ ਰਸਨਾ ਰਾਮ ਦੇ ਗੁਣ ਗਾਵੇ, ਹਰੀ ਦੇ ਰਸ ਨੂੰ ਚੱਖੇ। ਕਹਿੰਦੇ ਵਾਹਿਗੁਰੂ ਜੀ, ਵਾਹਿਗੁਰੂ। ਜੋ ਜਨ ਧਿਆਵੈ ਹਰ ਹਰ ਨਾਮਾ, ਤਿਨ ਦਾਸਨ ਦਾਸ ਕਰੋ ਹਮ ਰਾਮਾ। ਜਨ ਕੀ ਸੇਵਾ ਊਤਮ ਕਾਮਾ। ਕਹਿੰਦੇ ਵਾਹਿਗੁਰੂ ਜੀ, ਜੋ ਜੀਵ ਤੇਰਾ ਨਾਂ ਧਿਆਉਂਦੇ ਨੇ, ਕਹਿੰਦੇ ਮੈਨੂੰ ਉਹਨਾਂ ਦੇ ਵੀ ਦਾਸਾਂ ਦਾ ਦਾਸ ਬਣਾ ਦਿਓ ਪਰਮਾਤਮਾ ਜੀ। ਜਿਹੜੇ ਤੇਰੇ ਨਾਮ 'ਚ ਲੱਗੇ ਨੇ, ਮੈਨੂੰ ਉਹਨਾਂ ਦੇ ਵੀ ਸੇਵਕਾਂ ਦਾ ਸੇਵਕ ਬਣਾ ਦਿਓ ਜੀ। ਕਹਿੰਦੇ ਸਭ ਤੋਂ ਉੱਤਮ ਸੇਵਾ ਕੀ ਆ? ਹਰੀ ਦੇ ਜਨਾਂ ਦੀ ਸੇਵਾ ਕਰਨੀ। ਜੋ ਹਰੀ ਦਾ ਨਾਮ ਜਪਦੇ ਨੇ ਉਹਨਾਂ ਦੀ ਸੇਵਾ ਕਰਨੀ ਸਭ ਤੋਂ ਉੱਤਮ ਕੰਮ ਮੰਨਿਆ ਗਿਆ। ਹਰੀ ਦੀ ਸੇਵਾ ਕੀ? ਜੋ ਹਰੀ ਦਾ ਨਾਮ ਜਪਦੇ ਨੇ। ਜੋ ਹਰ ਕੀ ਹਰ ਕਥਾ ਸੁਣਾਵੈ, ਸੋ ਜਨ ਹਮਰੈ ਮਨ ਚਿਤ ਭਾਵੈ। ਜਨ ਪਗ ਰੇਣ ਵਡਭਾਗੀ ਪਾਵੈ। ਕਹਿੰਦੇ ਜੋ ਮੈਨੂੰ ਕਹਿੰਦੇ ਹਰੀ ਦੇ ਨਾਮ ਦੀ ਕਥਾ ਸੁਣਾਉਂਦੇ ਨੇ, ਕਹਿੰਦੇ ਉਹ ਜਨ, ਉਹ ਸੇਵਕ ਮੇਰੇ ਮਨ ਨੂੰ ਚੰਗੇ ਲੱਗਦੇ ਨੇ, ਮੇਰੇ ਮੇਰਾ ਮਨ ਉਹਨਾਂ ਨੂੰ ਚੰਗਾ ਸਮਝਦਾ। ਕਹਿੰਦੇ ਬਹੁਤ ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਜਪਣ ਵਾਲਿਆਂ ਦੇ ਚਰਨਾਂ ਦੀ ਧੂੜ ਪ੍ਰਾਪਤ ਹੁੰਦੀ ਆ, ਵੱਡੇ ਭਾਗਾਂ ਨਾਲ ਪ੍ਰਾਪਤ ਹੁੰਦੀ ਆ। ਕਿ ਇਸ ਤਰ੍ਹਾਂ ਦੇ ਜਨ ਮਿਲਣੇ ਬੜੇ ਮੁਸ਼ਕਲ ਨੇ ਜੋ ਹਰੀ ਦਾ ਨਾਮ ਹਰ ਵਕਤ ਜਪਦੇ ਨੇ। ਜਿਸ ਤਰ੍ਹਾਂ ਕਹਿੰਦੇ ਆਪਣੇ ਮਨ ਦੇ ਵਿੱਚ ਕਈ ਦਫਾ ਖਿਆਲ ਆਉਂਦਾ ਨਾ ਕਿ ਵੀ ਆਪਾਂ ਭਗਤਾਂ ਬਾਰੇ ਪੜ੍ਹਦੇ ਹਾਂ, ਸੁਣਦੇ ਹਾਂ ਤੇ ਵੀ ਉਹ ਭਗਤ ਸਾਨੂੰ ਕਿਵੇਂ ਮਿਲਣ। ਪਰ ਉਹ ਕਹਿੰਦੇ ਵੀ ਭਗਤ ਹਰ ਇੱਕ ਯੁੱਗ ਦੇ ਵਿੱਚ ਨੇ, ਪਰ ਸਾਡੀਆਂ ਅੱਖਾਂ ਤੋਂ ਕਿਤੇ ਓਝਲ ਨੇ, ਸਾਡੀਆਂ ਅੱਖਾਂ ਉਹਨਾਂ ਨੂੰ ਲੱਭ ਨਹੀਂ ਰਹੀਆਂ, ਸਾਡਾ ਉਹਨਾਂ ਨਾਲ ਮਿਲਾਪ ਨਹੀਂ ਹੋਇਆ। ਕਿ ਬਾਣੀ ਕਹਿ ਰਹੀ ਹੈ ਨਾ, ਹਰ ਜੁਗ ਜੁਗ ਭਗਤ ਉਪਾਇਆ, ਹਰ ਇੱਕ ਯੁੱਗ ਦੇ ਵਿੱਚ ਭਗਤ ਹੋਏ ਨੇ, ਪਰ ਵੱਡੇ ਭਾਗਾਂ ਦੇ ਨਾਲ ਕਿਸੇ ਦਾ ਉਹਨਾਂ ਦੇ ਨਾਲ ਮੇਲ ਹੁੰਦਾ, ਵੱਡੇ ਭਾਗਾਂ ਨਾਲ। ਵਾਹਿਗੁਰੂ ਜੀ ਦਾ ਭਗਤ ਬਣ ਜਾਣਾ ਬਹੁਤ ਵੱਡੀ, ਬਹੁਤ ਵੱਡੀ ਪ੍ਰਾਪਤੀ ਆ।
ਔਰ ਜੇ ਕਿਸੇ ਦਾ ਕਿਸੇ ਇੱਦਾਂ ਦੇ ਸੱਚੇ ਭਗਤ ਨਾਲ ਮੇਲ ਹੋ ਜਾਣਾ, ਉਹ ਵੀ ਬਹੁਤ ਵੱਡੀ ਪ੍ਰਾਪਤੀ ਆ। ਭਗਤ ਲੱਭਣੇ ਬੜੇ ਮੁਸ਼ਕਲ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਜੀ। ਸੰਤ ਜਨਾ ਸਿਉ ਪ੍ਰੀਤ ਬਨ ਆਈ, ਜਿਨ ਕੋ ਲਿਖਤ ਲਿਖਿਆ ਧੁਰ ਪਾਈ, ਤੇ ਜਨ ਨਾਨਕ ਨਾਮ ਸਮਾਈ। ਕਹਿੰਦੇ ਜਿਨ੍ਹਾਂ ਦੇ ਮੱਥੇ ਤੇ ਲੇਖ ਲਿਖਿਆ ਵਾਹਿਗੁਰੂ ਨੇ, ਉਹਨਾਂ ਦੇ ਪੂਰਬਲੇ ਕਰਮਾਂ ਦੇ ਅਨੁਸਾਰ ਉਹਨਾਂ ਦੀ ਹੀ ਪ੍ਰੀਤ ਸੰਤ ਜਨਾਂ ਦੇ ਨਾਲ ਬਣਦੀ ਆ, ਉਹਨਾਂ ਦਾ ਪ੍ਰੇਮ ਸੰਤ ਜਨਾਂ ਦੇ ਚਰਨਾਂ ਨਾਲ ਬਣਦਾ। ਤੇ ਉਹ ਜਨ ਫਿਰ ਨਾਨਕ ਜੀ ਕਹਿੰਦੇ ਨੇ ਨਾਮ ਵਿੱਚ ਲੀਨ ਰਹਿੰਦੇ ਨੇ ਹਰ ਵਕਤ, ਜਿਨ੍ਹਾਂ ਦੀ ਸੰਤ ਜਨਾਂ ਦੇ ਨਾਲ ਪ੍ਰੀਤ ਬਣ ਜਾਂਦੀ ਆ। ਵਾਹਿਗੁਰੂ ਜੀ, ਵਾਹਿਗੁਰੂ। ਗੌੜੀ ਗੁਆਰੇਰੀ ਮਹੱਲਾ ਚੌਥਾ। ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਾਏ। ਸਤਿਗੁਰ ਪ੍ਰੀਤ ਗੁਰ ਸਿੱਖ ਮੁਖ ਪਾਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਜਦੋਂ ਪੁੱਤ ਚੰਗੀ ਤਰ੍ਹਾਂ ਖਾਂਦਾ ਹੈ ਤਾਂ ਰਿਸ਼ਟ ਪੁਸ਼ਟ ਹੈ, ਤਾਂ ਮਾਤਾ ਨੂੰ ਇਸ ਗੱਲ ਦੀ ਇਹ ਚੰਗਾ ਲੱਗਦਾ ਹੈ ਕਿ ਮੇਰਾ ਪੁੱਤਰ ਠੀਕ ਢੰਗ ਨਾਲ ਖਾਂਦਾ ਹੈ। ਕਹਿੰਦੇ ਜਿਹੜੀ ਮੱਛੀ ਆ ਉਹ ਖੁਸ਼ ਹੁੰਦੀ ਆ ਜਲ ਵਿੱਚ ਨਹਾ ਕੇ, ਉਹਦੀ ਪ੍ਰੀਤ ਜਲ ਨਾਲ ਆ। ਇਸ ਤਰ੍ਹਾਂ ਹੀ ਕਹਿੰਦੇ ਜੋ ਸਤਿਗੁਰ ਨੇ, ਸਤਿਗੁਰ ਜਦੋਂ ਆਪਣੇ ਗੁਰਸਿੱਖ ਦੇ ਮੁਖ ਵਿੱਚ ਨਾਮ ਦਾਨ ਪਾਉਂਦੇ ਨੇ, ਇਹ ਇਹ ਸਤਿਗੁਰ ਲਈ ਖੁਸ਼ੀ ਵਾਲੀ ਗੱਲ ਹੈ। ਸਤਿਗੁਰ ਲਈ ਇਹ ਚੰਗਾ ਲੱਗਦਾ ਜਦੋਂ ਆਪਣੇ ਗੁਰਸਿੱਖ ਨੂੰ ਨਾਮ ਦਾਨ ਦਿੰਦੇ ਨੇ। ਤੇ ਹਰ ਜਨ ਹਰ ਮੇਲੋ ਹਮ ਪਿਆਰੇ, ਜਿਨ ਮਿਲਿਆ ਦੁੱਖ ਜਾਹੇ ਹਮਾਰੇ। ਰਹਾਉ। ਕਹਿੰਦੇ ਹੇ ਪਰਮਾਤਮਾ ਜੀ, ਸਾਨੂੰ ਵੀ ਆਪਣੇ ਉਹਨਾਂ ਸੇਵਕਾਂ ਨੂੰ ਮਿਲਾਓ ਜਿਨ੍ਹਾਂ ਨੂੰ ਮਿਲਿਆ ਸਾਡੇ ਸਾਰੇ ਦੁੱਖ ਖਤਮ ਹੋ ਜਾਣ, ਸਾਡੇ ਸਾਰੇ ਆਤਮਿਕ ਦੁੱਖ ਖਤਮ ਹੋ ਜਾਣ, ਸਾਨੂੰ ਤੇਰਾ ਮਿਲਾਪ ਹੋ ਜਾਏ। ਜਿਉ ਮਿਲ ਬਛਰੇ ਗਊ ਪ੍ਰੀਤ ਲਗਾਵੈ, ਕਾਮਨ ਪ੍ਰੀਤ ਜਾ ਪਿਰ ਘਰ ਆਵੈ। ਹਰ ਜਨ ਪ੍ਰੀਤ ਜਾ ਹਰ ਜਸ ਗਾਵੈ। ਕਹਿੰਦੇ ਜਿਸ ਤਰ੍ਹਾਂ ਜਿਹੜੀ ਗਊ ਹੁੰਦੀ ਆ ਬਛਰੇ ਨੂੰ ਦੇਖ ਕੇ ਖੁਸ਼ ਹੋ ਜਾਂਦੀ ਹੈ, ਇਸਤਰੀ ਜਿਹਦਾ ਪਤੀ ਕਿਤੇ ਬਾਹਰ ਗਿਆ ਹੋਵੇ ਜਦੋਂ ਵਾਪਸ ਆਉਂਦਾ ਫਿਰ ਉਹਨੂੰ ਖੁਸ਼ੀ ਹੁੰਦੀ ਆ। ਇਸ ਤਰ੍ਹਾਂ ਹੀ ਕਹਿੰਦੇ ਜੇ ਹਰੀ ਦੇ ਜਨ ਨੇ ਉਹਨਾਂ ਨੂੰ ਖੁਸ਼ੀ ਕਦੋਂ ਹੁੰਦੀ ਆ? ਜਦੋਂ ਉਹ ਹਰੀ ਦਾ ਜਸ ਗਾਉਂਦੇ ਨੇ। ਵਾਹਿਗੁਰੂ ਜੀ।
ਸਾਰਿੰਗ ਪ੍ਰੀਤ ਬਸੈ ਜਲ ਧਾਰਾ, ਨਰਪਤ ਪ੍ਰੀਤ ਮਾਇਆ ਦੇਖ ਪਸਾਰਾ। ਹਰ ਜਨ ਪ੍ਰੀਤ ਜਪੈ ਨਿਰੰਕਾਰਾ। ਕਹਿੰਦੇ ਪਪੀਹੇ ਨੂੰ ਉਦੋਂ ਚੰਗਾ ਲੱਗਦਾ ਜਦੋਂ ਮੋਹਲੇ ਧਾਰ ਵਰਖਾ ਸਵਾਂਤੀ ਬੂੰਦ 'ਚ ਹੁੰਦੀ ਆ। ਕਹਿੰਦੇ ਜਿਹੜੇ ਰਾਜੇ ਨੇ ਉਹਨਾਂ ਦੀ ਜਦੋਂ ਹੋਰ ਰਾਜ ਦਾ, ਮਾਇਆ ਦਾ ਪਸਾਰਾ ਹੁੰਦਾ, ਉਹ ਦੇਖ ਕੇ ਖੁਸ਼ ਹੁੰਦੇ ਨੇ। ਪਰ ਜੋ ਹਰੀ ਦਾ ਜਨ ਆ, ਉਹ ਕਦੋਂ ਖੁਸ਼ ਹੁੰਦਾ? ਜਦੋਂ ਉਹ ਉਸ ਨਿਰੰਕਾਰ ਦਾ ਨਾਮ ਜਪਦਾ, ਉਹਨੂੰ ਨਾਮ ਨਾਲ ਹੀ ਪ੍ਰੀਤ ਆ। ਨਰ ਪ੍ਰਾਣੀ ਪ੍ਰੀਤ ਮਾਇਆ ਧਨ ਖਾਟੇ, ਗੁਰ ਸਿੱਖ ਪ੍ਰੀਤ ਗੁਰੂ ਮਿਲੇ ਗਲਾਟੇ। ਜਨ ਨਾਨਕ ਪ੍ਰੀਤ ਸਾਧ ਪਗ ਚਾਟੇ। ਕਹਿੰਦੇ ਜੋ ਜੀਵ ਨੇ, ਜੋ ਮਨੁੱਖ ਹੈ, ਉਹਨੂੰ ਕਹਿੰਦੇ ਜ਼ਿਆਦਾ ਮਾਇਆ, ਜ਼ਿਆਦਾ ਧਨ ਦੀ ਕਮਾਈ ਦੇ ਨਾਲ ਖੁਸ਼ੀ ਮਿਲਦੀ ਆ। ਜੋ ਗੁਰਸਿੱਖ ਆ, ਜਦੋਂ ਗੁਰੂ ਉਹਨੂੰ ਗਲ ਦੇ ਨਾਲ ਲਾਉਂਦਾ ਤਾਂ ਗੁਰਸਿੱਖ ਨੂੰ ਖੁਸ਼ੀ ਮਿਲਦੀ ਆ। ਇਸ ਤਰ੍ਹਾਂ ਨਾਨਕ ਜੀ ਕਹਿੰਦੇ ਨੇ, ਜੋ ਵਾਹਿਗੁਰੂ ਜੀ ਤੇਰਾ ਜਨ ਹੈ, ਜੋ ਤੇਰਾ ਸੇਵਕ ਆ, ਉਹਨੂੰ ਕਹਿੰਦੇ ਗੁਰੂ ਦੇ ਚਰਨਾਂ ਨੂੰ ਕਹਿੰਦੇ ਚੁੰਮਣ ਦੇ ਨਾਲ ਉਹਨਾਂ ਨੂੰ ਕਹਿੰਦੇ ਖੁਸ਼ੀ ਪ੍ਰਾਪਤ ਹੁੰਦੀ ਆ। ਜੋ ਕਹਿੰਦੇ ਤੇਰੇ ਜਨ ਨੇ, ਉਹ ਆਪਣੇ ਗੁਰੂ ਦੇ ਚਰਨਾਂ ਵਿੱਚ ਜਦੋਂ ਕਹਿੰਦੇ ਆਉਂਦੇ ਨੇ, ਉਹਨਾਂ ਨੂੰ ਉਹਦੇ ਨਾਲ ਖੁਸ਼ੀ ਪ੍ਰਾਪਤ ਹੁੰਦੀ ਆ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਮੇਰੀਆਂ ਮਾਫ ਕਰਨੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਇਸ ਅਣਜਾਣ ਬੱਚੀ ਦੀਆਂ ਬਖਸ਼ ਦਿਓ ਜੀ। ਅੱਗੇ ਤੋਂ ਸੁਮੱਤ ਦਿਓ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਜੀ।